R C M P ਦੇ ਅਸਿਸਟੈਂਟ ਕਮਿਸ਼ਨਰ ਲੀਜ਼ਾ ਮੋਰਲੈਂਡ ਨੇ ਐਡਮਿੰਟਨ ਦੇ ਵਿੱਚ ਇੱਕ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਕਿਹਾ ਹੈਗਾ, ਦੱਸਿਆ ਹੈਗਾ ਵੀ ਇੱਕ ਅਮਰੀਕਨ ਨੈਸ਼ਨਲ ਜੋ ਹੈ ਯੂਨਾਈਟਿਡ ਸਟੇਟਸ ਵਾਲੀ ਸਾਈਡ ਤੋਂ ਕੈਨੇਡੀਅਨ ਬਾਰਡਰ ਕ੍ਰਾਸ ਕਰ ਰਿਹਾ ਸੀਗਾ, ਕੈਨੇਡਾ ਐਂਟਰ ਕਰ ਰਿਹਾ ਸੀਗਾ ਤੇ ਇਹ ਐਂਟਰੀ ਪੁਆਇੰਟ ਸੀ ਕੂਟਸ ਬਾਰਡਰ ਤੇ ਉੱਥੇ ਉਹਨੂੰ ਸਰਚ ਲਈ ਰੋਕਿਆ ਗਿਆ। ਉਹ ਗੱਡੀ ਤੇ ਸੀ ਬਟ ਉਹ ਸਰਚ ਲਈ ਨਹੀਂ ਰੁਕਿਆ ਤੇ ਫਿਰ ਚੇਜ਼ ਚੱਲੀ ਚੇਜ਼ ਚੱਲੀ ਲੈਥਬ੍ਰਿਜ, ਰੇਮੰਡ ਕਮਿਊਨਿਟੀਜ਼ ਦੇ ਵਿੱਚ ਚੱਲਦੀ ਰਹੀ। ਆਰਸੀਐਮਪੀ ਨੇ ਫੋਲੋ ਕੀਤਾ। ਆਪਾਂ ਸਾਰੇ ਜਾਣਦੇ ਹਾਂ, ਹੈਲੀਕਾਪਟਰ, ਏਅਰਪਲੇਨਸ ਇਹਨਾਂ ਨੇ ਲਏ ਹੋਏ ਨੇ ਤਾਂ ਕਿ ਮੋਨੀਟਰ ਪ੍ਰੋਪਰ ਹੋ ਸਕੇ ਵੀ ਕਿਹੜੇ ਕਿਹੜੇ ਬੰਦੇ ਕ੍ਰਾਸ ਕਰ ਰਹੇ ਆ, ਏਅਰ ਤੋਂ ਵੀ ਜਿਹੜਾ ਹੈ ਟਰੈਕਿੰਗ ਹੋ ਸਕੇ, ਰਾਈਟ? ਤਾਂ ਫਿਰ ਪੁਲਿਸ ਨੇ ਹਾਰ ਕੇ ਜਿਹੜੀ ਸਪਾਈਕ ਬੈਲਟ ਹੈ, ਜਿਹਦੇ ਉੱਤੇ ਕਹਿ ਲਓ ਵੀ ਕਿੱਲਾਂ ਲੱਗੀਆਂ ਹੁੰਦੀਆਂ ਨੇ ਤੇ ਟਾਇਰ ਦੀ ਹਵਾ ਕੱਢਣ ਦੇ ਵਿੱਚ ਬੜੀਆਂ ਕਾਮਯਾਬ ਰਹਿੰਦੀਆਂ, ਪੰਚਰ ਕਰ ਦਿੰਦੀਆਂ ਨੇ, ਉਹ ਵਰਤੀ ਤੇ ਸਾਰਾ ਕੁਝ ਹੁਣ ਜੋ ਹੈ ਚੇਜ਼ ਕਰਦੇ ਕਰਦੇ ਵੀਹ ਕਿਲੋਮੀਟਰ ਉਹ ਬਾਰਡਰ ਤੋਂ ਦੂਰ ਆ ਗਏ ਸਾਰੇ ਜਾਣੇ, ਰਾਈਟ? ਜਿਹਨੂੰ ਚੇਜ਼ ਕੀਤਾ ਜਾ ਰਿਹਾ as well as the chasing authorities, R C M P ਤੇ ਹੋਰ ਏਜੰਸੀਜ਼। ਤੇ ਗੱਡੀ ਰੁਕ ਗਈ, ਟਾਇਰਾਂ ਚੋਂ ਹਵਾ ਨਿਕਲ ਗਈ। ਬਾਅਦ ਦੇ ਵਿੱਚ ਜੋ ਹੈ ਜੋ ਵਿਅਕਤੀ ਸੀਗਾ ਉਹ ਗੱਡੀ ਚੋਂ ਉਤਰ ਕੇ ਭੱਜਣਾ ਸ਼ੁਰੂ ਕਰ ਦਿੰਦਾ, ਤਾਂ ਪੁਲਿਸ ਡੌਗ ਉਹਨੂੰ ਚੇਜ਼ ਕਰਦਾ ਤੇ ਕੁਝ ਚਿਰ ਬਾਅਦ ਕਿਹਾ ਜਾਂਦਾ ਹੈਗਾ ਵੀ ਉਹ ਜਿਹੜਾ ਉੱਥੇ ਅਨਨੋਨ ਏਰੀਆ ਦੇ ਵਿੱਚ ਸੀਗਾ, ਆਫਿਸਰਸ ਉਹਨੂੰ ਪਰਸਿਊ ਕਰਦੇ ਨੇ, ਉਹਦੇ ਪਿੱਛੇ ਭੱਜਦੇ ਨੇ, ਉਹ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਇਹ ਆਰਸੀਐਮਪੀ ਅਸਿਸਟੈਂਟ ਕਮਿਸ਼ਨਰ ਦੇ ਵਰਡਿੰਗਸ ਨੇ, ਉਹਨਾਂ ਨੇ ਅਫੀਸ਼ੀਅਲ ਤੌਰ ਦੇ ਉੱਤੇ ਇਹ ਗੱਲ ਆਖੀ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ, ਇਸ ਘਟਨਾ ਤੋਂ ਠੀਕ ਚੌਵੀ ਘੰਟੇ ਪਹਿਲਾਂ ਨੌ ਲੋਕਾਂ ਨੂੰ ਡਿਟੇਨ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਪੰਜ ਬੱਚੇ ਸੀ, ਉਹ ਕੋਲੰਬੀਆ ਦੇ ਸੀ ਤੇ ਵੈਨੇਜ਼ੁਏਲਨ ਜਿਹੜਾ ਡਿਸੈਂਟ ਸੀ ਉਹਨਾਂ ਦਾ, ਉੱਥੋਂ ਦੇ ਰਹਿਣ ਵਾਲੇ ਸੀਗੇ। ਉਹਨਾਂ ਨੇ ਵੀ ਕੂਟਸ ਬਾਰਡਰ ਤੋਂ, ਕੂਟਸ ਜਿਹੜਾ ਐਂਟਰੀ ਪੁਆਇੰਟ ਅਲਬਰਟਾ ਦਾ ਬਾਰਡਰ ਦਾ, ਉੱਥੋਂ ਐਂਟਰ ਕਰਨ ਦੀ ਕੋਸ਼ਿਸ਼ ਕੀਤੀ, ਬਾਰਡਰ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ। ਚਾਰੇ ਜਿਹੜੇ ਸਾਰੇ ਨੌ ਇੰਡੀਵਿਜੂਅਲ ਸੀਗੇ, ਨੌ ਜਿਹੜੇ ਵਿਅਕਤੀ ਫੜੇ ਸੀ, ਉਹਨਾਂ ਨੂੰ ਅਰੈਸਟ ਕਰਕੇ ਕਸਟਮਸ ਐਕਟ ਦੇ ਅਧੀਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਫੜਾ ਦਿੱਤਾ ਗਿਆ ਵੀ ਤੁਸੀਂ ਅਗਲੀ ਕਾਰਵਾਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਰੋ। ਇਸ ਦੇ ਨਾਲ ਨਾਲ ਆਰਸੀਐਮਪੀ ਦੇ ਇੱਕ ਪਲੇਨ ਨੇ ਇੱਕ ਗਰੁੱਪ ਨੂੰ ਸਪੌਟ ਕੀਤਾ ਸੀ। ਗਰੁੱਪ ਦੇ ਵਿੱਚ ਛੇ ਜਾਣੇ ਸੀਗੇ। ਕਿੱਥੋਂ ਸੀਗੇ ਉਹ? ਜਾਰਡਨ, ਸੁਡਾਨ, ਚੈਡ, ਮੌਰੀਟੇਨੀਆ, ਮੌਰੀਟੇਨੀਆ ਨਾਮ ਲਿਖਿਆ ਗਿਆ, ਇਹ ਇਹ ਦੇਸ਼ਾਂ ਤੋਂ ਇਹ ਸੀਗੇ। ਇਹਨਾਂ ਨੂੰ ਵੀ ਫੜ ਕੇ ਜੋ ਹੈ ਸੀਬੀਐਸਏ ਨੂੰ ਫੜਾ ਦਿੱਤਾ ਗਿਆ। ਇਹਦੇ ਰਾਹੀਂ ਆਰਸੀਐਮਪੀ ਨੇ ਦੋ ਸੁਨੇਹੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਗੱਲ, to tell Donald Trump administration, U S ਕਿ ਅਸੀਂ ਕੰਮ ਕਰ ਰਹੇ ਹਾਂ, ਅਸੀਂ ਪ੍ਰੋਐਕਟਿਵ ਹੈਗੇ ਹਾਂ, ਅਸੀਂ ਰਿਸੋਰਸਸ ਲਾਏ ਆ, ਸਾਡੇ ਕੋਲ ਐਕਸ਼ਨ ਪਲਾਨ ਹੈਗਾ ਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਬਾਰਡਰ ਦੇ ਉੱਤੇ ਤੇ ਪੂਰੀ ਸਟ੍ਰਿਕਟਨੈਸ ਕਰਾਂਗੇ, ਆਵਾਜਾਈ ਬਿਲਕੁਲ ਬੰਦ ਕਰ ਦਿਆਂਗੇ। ਪਹਿਲੀ ਗੱਲ। ਦੂਜੀ ਗੱਲ, ਇਹ ਵੀ ਸਵਾਲ ਖੜੇ ਕੀਤੇ ਜਾ ਰਹੇ ਸੀਗੇ, U S administration, Donald Trump convince ਨਹੀਂ ਸੀਗੇ ਕਿ ਆਰਸੀਐਮਪੀ ਤੇ ਸੀਬੀਐਸਏ ਜੌਬ ਕਰ ਸਕਦੇ ਨੇਗੇ, ਕਿ ਇਹ ਇਨਫ ਨੇ।
ਤਾਂ ਕੈਨੇਡਾ ਬਾਰਡਰ ਸਰਵਿਸ ਏਜੰਸੀ ਤੇ R C M P ਨੇ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਜੋ ਦੋਨੋਂ ਏਜੰਸੀਜ਼ ਹੈਗੀਆਂ, ਪਾਰਟਨਰਸ਼ਿਪ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਇਫੈਕਟਿਵਲੀ, ਐਫੀਸ਼ੀਐਂਟਲੀ ਕੰਮ ਕਰ ਰਹੇ ਹਾਂ ਤੇ ਅਸੀਂ ਬੰਦੇ ਵੀ ਫੜ ਕੇ ਦੇ ਰਹੇ ਹਾਂ ਤੇ ਤੁਸੀਂ ਸਾਡੇ ਕੰਮ ਤੇ ਸ਼ੱਕ ਨਾ ਕਰੋ, ਅਸੀਂ ਮੋਰ ਦੈਨ ਇਨਫ ਹਾਂ।